Hello ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਬਹੁਤ ਵਧੀਆ ਪ੍ਰੋਗਰਾਮ ਲੱਗਾ ਆਪਣਾ ਤੇ ਸਵੇਰ ਦੇ ਅਸੀਂ ਨਿਕਲੇ ਸੀਗੇ ਤੇ ਜਿਹੜਾ ਹੁਣ ਆਪਾਂ ਚੱਲੇ ਹਾਂ ਪਤਾਇਆ ਬੀਚ, ਸਮੁੰਦਰ ਦੇ ਕਿਨਾਰੇ ਤੇ, ਠੀਕ ਆ। ਮੈਨੂੰ ਸਭ ਤੋਂ ਜ਼ਿਆਦਾ, ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਬੀਚ ਦਾ ਬੀਚ ਤੇ ਜਾਣਾ ਮੈਨੂੰ ਬਹੁਤ ਵਧੀਆ ਲੱਗਦਾ। ਤੁਹਾਨੂੰ ਕਿਵੇਂ ਲੱਗਦਾ ਬੀਚ ਤੇ ਜਾਣਾ ਵੀ?
ਬਹੁਤ ਵਧੀਆ ਵਧੀਆ ਜਾ ਕੇ ਦੇਖਾਂਗੇ।
ਵਧੀਆ ਲੱਗਦਾ ਨਾ? ਉੱਥੇ ਜੇ ਪਾਣੀ ਦੀਆਂ ਲਹਿਰਾਂ ਜਿੱਦਾਂ ਇੱਦਾਂ ਛੱਲਾਂ ਵੱਜਦੀਆਂ ਨਾ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਬੜਾ ਸ਼ਾਂਤੀ ਮਾਹੌਲ ਹੁੰਦਾ।
ਇੱਕ ਕਹਿੰਦੇ ਵੀ ਪਤਾਇਆ ਬੀਚ ਤਾਂ ਹੈਗੀ ਹੈਗੀ ਆ, ਸਮੁੰਦਰ ਦੇ ਵਿੱਚ ਟਾਪੂ ਆ, ਉੱਥੇ ਜ਼ਰੂਰ ਜਾਓ।
ਜੇ ਟ- ਸਮੁੰਦਰ ਦੇ ਵਿੱਚ ਬਾਈ ਕਹਿੰਦਾ ਟਾਪੂ ਆ, ਟਾਪੂ ਵਿੱਚ ਜ਼ਰੂਰ ਜਾਣਾ ਚਾਹੀਦਾ। ਤੇ ਜੇ ਉੱਥੇ ਟਾਪੂ ਲੱਗ ਗਿਆ ਫਿਰ ਕੀ ਕਰਾਂਗੇ?
ਨਹੀਂ ਲੱਗਦਾ ਟਾਪੂ ਬਾਬਾ, ਨਾਲੇ ਤਾਂ ਸਮੁੰਦਰ ਦੀ ਸੈਰ ਹੋ ਜੂਗੀ।
ਹੂੰ, ਪੰਨੂ ਜਾਏਗਾ ਟਾਪੂ ਤੇ? ਇਹ ਇਹ ਬੰਦਾ ਪਾਣੀ ਇਹ ਡੁੱਬਣ ਤੋਂ ਬਹੁਤ ਡਰਦਾ ਬੰਦਾ ਸਾਡਾ।
ਚੱਲੋਗੇ ਤੇ ਜਾ ਵੜਾਂਗੇ।
ਪੰਨੂ ਬਈ ਉਹ
ਨੰਨੀ ਦੇਵ ਨੰਨੀ ਜੁੜੀਆਂ ਨਹਿਰਾਂ ਜੋੜੀਆਂ ਦਾ ਸੁਣਿਆ ਸੀ, ਜੁੜੀਆਂ ਪਹਿਲੀ ਵਾਰ ਦੇਖੀਆਂ ਨਾ।
ਜੁੜੀਆਂ ਨਹੀਂ, ਜੋੜੀਆਂ। ਉਹ ਜੁੜੀਆਂ।
ਸੋ ਅੱਜ ਉਸ ਪਰਿਵਾਰ ਦੇ ਵਿੱਚ ਹੀ ਟਾਈਮ ਜ਼ਿਆਦਾ ਲੱਗ ਗਿਆ ਦੋਸਤੋ।
ਕੁਝ ਵੀ ਨਹੀਂ ਲੱਗਣਾ।
ਤੇ ਉਸ ਪਰਿਵਾਰ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਹਨਾ, ਇੰਨਾ ਸਾਨੂੰ ਆਪਣਾਪਨ ਲੱਗਾ ਉਸ ਫੈਮਿਲੀ ਦੇ ਵਿੱਚ ਆ ਕੇ, ਇੰਨਾ ਸਾਨੂੰ ਵਧੀਆ ਲੱਗਾ ਹਨਾ। ਤੇ ਉਨ ਅਸੀਂ ਉਹਨਾਂ ਨੂੰ ਹੁਣ ਅੱਜ ਪ੍ਰੋਗਰਾਮ ਉਹਨਾਂ ਦਾ ਰਾਤ ਫਿਨਿਸ਼ ਹੋ ਗਿਆ ਸੀਗਾ, ਬਟ ਉਹ ਕਹਿੰਦੇ ਸਾਨੂੰ ਜਸ ਮਿਲ ਕੇ ਜਾਇਓ ਜ਼ਰੂਰ, ਇੱਦਾਂ ਹੀ ਨਾ ਚੱਲ ਜਿਓ, ਕਿਉਂਕਿ ਹੁਣ ਜਿਹੜੀ ਜਗ੍ਹਾ 'ਤੇ ਆ ਪ੍ਰੋਗਰਾਮ ਕੀਤਾ ਸੀਗਾ, ਜਿੱਥੇ ਉਹ ਰਹਿ ਰਹੇ ਨੇ, ਉਦੋਂ ਅਸੀਂ ਢਾਈ ਤਿੰਨ ਘੰਟੇ ਦੂਰ ਜਾ ਰਹੇ ਹਾਂ। ਫਿਰ ਅਸੀਂ ਉੱਧਰੋਂ ਸਿੱਧਾ ਏਅਰਪੋਰਟ 'ਤੇ ਜਾਣਾ। ਫਿਰ ਉਹ ਕਹਿੰਦੇ ਜਸ ਜ਼ਰੂਰ ਮਿਲ ਕੇ ਜਾਇਓ, ਆਪਾਂ ਬੈਠਾਂਗੇ ਇਕੱਠੇ। ਫਿਰ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ ਕਿਉਂਕਿ ਸ਼ੋਰ ਸ਼ਰਾਬਾ ਸੀਗਾ, ਸਾਰੇ ਬਿਜੀ ਸੀਗੇ ਅਤੇ ਇੰਨੀ ਗੱਲਬਾਤ ਤੁਹਾਡੇ ਨਾਲ ਅਸੀਂ ਕਰ ਨਹੀਂ ਪਾਏ ਵੀ ਆਹ ਫੋਟੋ ਵਗੈਰਾ ਵੀ ਕੀਤੀਆਂ ਨਹੀਂ ਆ ਅਤੇ ਫੋਟੋ ਵਗੈਰਾ ਕਰ ਲਾਂਗੇ ਸਾਰੇ ਜਾਣੇ ਹੈ ਨਾ। ਸੋ ਸਾਰਿਆਂ ਦਾ ਵਧੀਆ ਸੁਭਾਅ, ਸਾਰਿਆਂ ਦਾ ਵਧੀਆ ਐਕਸਪੀਰੀਅੰਸ ਆਪਾਂ ਨੂੰ ਰਿਹਾ ਇੱਥੇ ਆਉਣ ਦਾ ਅਤੇ ਬਹੁਤ ਇੰਜੋਏ ਕੀਤਾ ਹੈ ਨਾ। ਸੋ ਅਸੀਂ ਵੀ ਇਹ ਨਹੀਂ ਸੋਚਿਆ ਗਾ ਕਿ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਜਾਂ ਆਪਾਂ ਇੰਨਾ ਲਿਮਟਿਡ ਟਾਈਮ ਕਰਨਾ ਜਾਂ ਅਸੀਂ ਇੰਨੇ ਤੋਂ ਇੰਨਾ ਟਾਈਮ ਲਾਉਣਾ। ਇੱਥੇ ਸਾਡੀ ਕੋਈ ਕੰਡੀਸ਼ਨ ਨਹੀਂ ਇੰਨਾ ਅਸੀਂ ਰੱਖੀ। ਸਾਨੂੰ ਇਹ ਸੀਗਾ ਕਿ ਜਿਹੜੇ ਸਾਨੂੰ ਬੁਲਾ ਰਹੇ ਆ, ਸਾਡੇ 'ਤੇ ਇੰਨਾ ਇਨਵੈਸਟ ਕਰ ਰਹੇ ਆ ਹੈ ਨਾ, ਸਾਡੇ 'ਤੇ ਇੰਨਾ ਖਰਚਾ ਕਰ ਰਹੇ ਆ, ਵੀ ਉਸ ਪਰਿਵਾਰ ਦੀਆਂ ਜੇ ਆਂਦਰਾਂ ਹੀ ਸ਼ਾਂਤ ਨਾ ਹੋਈਆਂ ਤਾਂ ਫਿਰ ਦਰ ਫਿੱਟੇ ਮੂੰਹ ਆ ਆਪਾਂ ਨੂੰ ਹੈ ਨਾ। ਘਰ ਬਾਰ ਛੱਡ ਕੇ ਵੀ ਆਏ ਆ ਅਤੇ ਤੁਹਾਨੂੰ ਪਤਾ ਕਿ ਨਿੱਕਾ ਜਿਹਾ ਬੱਚਾ ਹੈ ਨਾ, ਇੱਕ ਛੋਟੀ ਬੇਟੀ ਆ ਮੇਰੀ, ਸਾਰਿਆਂ ਦੇ ਵਿੱਚੋਂ ਇੱਕ ਬਾਈ ਹੋਰ ਦੀ ਮੈਰਿਡ ਆ, ਬਾਕੀ ਤਿੰਨ ਤਾਂ ਛੜੀ ਆ, ਠੀਕ ਆ। ਅਤੇ ਪਰ ਫੈਮਲੀਆਂ ਨੂੰ ਛੱਡਣਾ ਪਿੱਛੇ ਬਹੁਤ ਔਖਾ ਹੋ ਜਾਂਦਾ ਹੈ ਨਾ। ਅਤੇ ਜਦੋਂ ਆਪਾਂ ਘਰ ਬਾਰ ਛੱਡ ਕੇ ਜਦੋਂ ਤੁਰ ਹੀ ਪਏ ਹਾਂ ਕਿਸੇ ਪਾਸੇ ਨੂੰ, ਫਿਰ ਫਿਰ ਇੱਦਾਂ ਨਹੀਂ ਗਾ। ਫਿਰ ਮੇਰਾ ਸ਼ੁਰੂ ਤੋਂ ਇਹ ਸੁਭਾਅ ਰਿਹਾ ਵਾ ਕਿ ਜੇ ਆਪਾਂ ਪ੍ਰੋਗਰਾਮ ਕਰਦੇ ਹਾਂ ਤਾਂ ਦਿਲੋਂ ਕਰਦੇ ਹਾਂ, ਜੇ ਨਹੀਂ ਕਰਨਾ ਤਾਂ ਨਹੀਂ ਕਰਨਾ। ਜੇ ਤੋਂ ਫਿਰ ਲਾ ਕੇ ਤਨੋਂ ਮਨੋਂ ਕਰਦੇ ਹਾਂ ਤਾਂ ਫਿਰ ਹੁੰਦਾ ਵੀ ਵਧੀਆ ਅਤੇ ਪਸੰਦ ਵੀ ਸਾਰੇ ਕਰਦੇ ਆ ਹੈ ਨਾ।
ਅਤੇ ਹੁਣ ਆਪਾਂ ਜਾ ਰਹੇ ਹਾਂ ਪਤਾ ਜਾ ਰਹੇ ਹਾਂ ਪਤਾਇਆ ਵਾਲੀ ਸਾਈਡ। ਪਰਿਵਾਰ ਨੂੰ ਮਿਲ ਲਿਆ ਉੱਥੇ, ਸਾਨੂੰ ਟਾਈਮ ਸਾਰਾ ਦਿਨ ਹੀ ਨਿਕਲ ਗਿਆ। ਅੱਜ ਸਾਨੂੰ ਸੀਗਾ ਸਦੇਹਾਂ ਨਿਕਲਾਂਗੇ ਅਤੇ ਬਟ ਸਾਡਾ ਸਾਰਾ ਦਿਨ ਹੀ ਨਿਕਲ ਗਿਆ ਅੱਜ ਉੱਥੇ, ਕਿਉਂਕਿ ਉੱਥੇ ਇਕੱਠੇ ਬੈਠੇ ਸੀਗੇ ਰਿਸ਼ਤੇਦਾਰ ਵੀ, ਕਿਉਂਕਿ ਉੱਥੇ ਜਿਹੜੀ ਫੈਮਿਲੀ ਹਾਂਗਕਾਂਗ ਤੋਂ ਆਈ ਸੀਗੀ ਅਤੇ ਕੁਛ ਰਿਸ਼ਤੇਦਾਰਾਂ ਨੇ ਜਾਣਾ ਸੀਗਾ, ਉਹਨਾਂ ਨੂੰ ਤੋਰਨ ਦੇ ਵਿੱਚ ਉਹ ਬਿਜ਼ੀ ਸੀਗੇ। ਫਿਰ ਖਾਣਾ ਵਗੈਰਾ ਇਕੱਠਿਆਂ ਨੇ ਉੱਥੇ ਖਾਧਾ ਅਸੀਂ ਸਾਰਿਆਂ ਨੇ, ਇੰਜੋਏ ਕੀਤਾ। ਅਤੇ ਹੁਣ ਬਟ ਹੁਣ ਜਿਹੜਾ ਹੈਗਾ ਕੰਮ, ਹੁਣ ਆਪਾਂ ਜਾ ਰਹੇ ਹਾਂ ਪਤਾਇਆ ਬੀਚ 'ਤੇ। ਜਿਹੜੀਆਂ ਇੱਦੂ ਗਾਂਹ ਵਾਲੇ ਵਲੋਗ ਜਿਹੜੇ ਆਪਣੇ ਆਉਣਗੇ, ਉਹ ਆਪਣੇ ਘੁੰਮਣ ਫਿਰਨ ਵਾਲੇ ਆਉਣੇ ਆ ਹੈ ਨਾ, ਅਤੇ ਤੁਹਾਨੂੰ ਦਿਖਾਉਣੇ ਆ ਕਿੰਨੀ ਘੈਂਟ ਦੁਨੀਆ ਹੈਗੀ ਆ ਬਾਹਰ ਦੀ ਅਤੇ ਕਿੰਨਾ ਲੋਕ ਇੰਜੋਏ ਕਰਦੇ ਆ ਇੱਥੇ। ਬੀਚ ਵਗੈਰਾ ਤੁਹਾਨੂੰ ਦਿਖਾਉਣੇ ਆ ਹੈ ਨਾ। ਵੈਸੇ ਕੋਈ ਤੁਹਾਡੇ ਲਈ ਆਮ ਗੱਲ ਨਹੀਂ ਹੈਗੀ ਕਿ ਇਹ, ਬਟ ਜਿਹੜੇ ਸਾਡੇ ਵਲੋਗ 'ਤੇ ਚਿਰ ਤੋਂ ਜੁੜੇ ਆ, ਉਹਨਾਂ ਵਾਸਤੇ ਸ਼ਾਇਦ ਇਹ ਚੀਜ਼ਾਂ ਨਵੀਆਂ ਹੋ ਸਕਦੀਆਂ ਨਾ, ਕਿਉਂਕਿ ਸਾਡੇ ਨਾਲ ਬਾਹਰਲੀਆਂ ਫੈਮਲੀਆਂ ਵੀ ਜੁੜੀਆਂ ਨੇ, ਉਹਨਾਂ ਲਈ ਚੀਜ਼ਾਂ ਆਮ ਹੋਣਗੀਆਂ ਨਾ। ਮੇਰੇ ਨਾਲ ਸਾਡੇ ਨਾਲ ਇੱਦਾਂ ਦੇ ਪਰਿਵਾਰ ਵੀ ਹੈਗੇ, ਇੱਦਾਂ ਦੀਆਂ ਮੇਰੇ ਨਾਲ ਭੈਣਾਂ ਵੀ ਜੁੜੀਆਂ ਹੋਈਆਂ ਵੀਆਂ ਹੈ ਨਾ, ਜਿਹਨੇ ਕਦੇ ਵਿਚਾਰੀਆਂ ਇਕੱਲੇ ਮੋਗੇ ਨਹੀਂ ਜਾ ਕੇ ਦੇਖਿਆ ਉਹ ਆਖੋ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਗਾ ਕਿ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਐਸ ਪ੍ਰਸਤੀ ਹੈਗੀ ਆ ਨਾ। ਅਤੇ ਦੁਨੀਆ ਵਿੱਚ ਇੱਦਾਂ ਦੇ ਵੀ ਹੈਗੇ ਆ ਇਨਸਾਨ ਕਿ ਜਿਹੜੇ ਇਹ ਉਮੀਦ 'ਤੇ ਜ਼ਿੰਦਗੀ ਜਿਊਈ ਜਾਂਦੇ, ਕਾਸ਼ ਚੰਗਾ ਚੰਗਾ ਟਾਈਮ ਆਊਗਾ, ਪਰ ਸਾਰੀ ਜ਼ਿੰਦਗੀ ਲੰਘ ਗਈ, ਚੰਗਾ ਟਾਈਮ ਨਹੀਂ ਆਇਆ ਗਾ ਹੈ ਨਾ। ਸੋ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਦੀ ਲਾਈਫ ਇਹ ਚੀਜ਼ ਇਸ ਇਸ ਲਫ਼ਜ਼ ਦੇ ਨਾਲ ਆਧਾਰਿਤ ਹੈਗੀ ਆ ਕਿ ਸਾਰੀ ਜ਼ਿੰਦਗੀ ਲੰਘ ਗਈ ਯਾਰ ਹੈ ਨਾ, ਸਾਰੀ ਲਾਈਫ ਹੀ ਖਤਮ ਹੋ ਗਈ, ਚੰਗਾ ਟਾਈਮ ਆਊਗਾ, ਚੰਗਾ ਟਾਈਮ ਨਹੀਂ ਆਇਆ। ਦੁਨੀਆ ਤੋਂ ਚਲੇ ਗਏ ਇਨਸਾਨ ਕਈ, ਚੰਗਾ ਟਾਈਮ ਲਿਆਉਂਦੇ, ਬਟ ਨਹੀਂ ਆਇਆ ਹੈ ਨਾ। ਕੁਛ ਕਰਮਾਂ ਦੇ ਵੀ ਹੁੰਦੇ ਆ, ਮੁਕੱਦਰ ਵੀ ਹੁੰਦੇ ਆ ਕੁਛ ਆਪਣੇ ਹੈ ਨਾ। ਅਤੇ ਤੁਸੀਂ ਲਵ you ਸਾਡੇ ਨਾਲ ਜਦੋਂ ਜੁੜੇ ਹੋ। ਅਤੇ ਆਪਾਂ ਹੁਣ ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ ਅਤੇ ਫਿਰ ਆਪਾਂ ਉਸ ਤੋਂ ਬਾਅਦ ਫਿਰ ਇੰਡੀਆ ਪਹੁੰਚਾਂਗੇ। ਮੁੰਡਿਆਂ ਨੂੰ ਘੁਮਾ ਫਿਰਾ ਦਈਏ, ਨਾਲ ਆਏ ਆਪਣੇ, ਠੀਕ ਆ। ਅਤੇ ਆਓ ਫਿਰ ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ, ਬਹੁਤ ਘੈਂਟ, ਕਿਉਂਕਿ ਹੁਣ ਹਨੇਰਾ ਹੋ ਗਿਆ ਅਤੇ ਹੁਣ ਰਾਤ ਨੂੰ ਲਾਈਟਾਂ ਲਾਈਟਾਂ ਜਗਣੀਆਂ, ਤੁਹਾਨੂੰ ਦਿਖਾਉਣੇ ਕਿੰਨੀਆਂ ਘੈਂਟ ਬਿਲਡਿੰਗਾਂ ਜਗਦੀਆਂ ਨੇ ਇੱਥੇ। ਪਰ ਸਾਡੇ ਨਾਲ ਅੱਜ ਡਰਾਈਵਰ ਚੇਂਜ ਆ, ਅੱਜ ਨਵਾਂ ਡਰਾਈਵਰ ਆ ਸਾਡੇ ਨਾਲ, ਠੀਕ ਆ, ਕਿਉਂਕਿ ਆਪਾਂ ਹੁਣ ਹੋਰ ਹੋਟਲ 'ਤੇ ਜਾ ਰਹੇ ਹਾਂ, ਹੁਣ ਉਹਨਾਂ ਦੀ ਜ਼ਿੰਮੇਵਾਰੀ, ਹੁਣ ਹੋ ਸਕਦਾ ਸਾਡੇ ਨਾਲ ਇੱਕ ਦੋ ਵਾਰੀ ਡਰਾਈਵਰ ਬਾਈ ਇਹ ਆਵੇ ਅਤੇ ਬਟ ਉਹ ਡਰਾਈਵਰ ਮੈਨੂੰ ਬਹੁਤ ਵਧੀਆ ਲੱਗਾ, ਮੈਨੂੰ ਮਿਲ ਕੇ ਆਏ ਚੰਗੀ ਤਰ੍ਹਾਂ ਵਿਚਾਰੇ ਨੂੰ ਹੈ ਨਾ, ਅਤੇ ਖੁਸ਼ ਸੀਗਾ, ਨਾਲੇ ਮਾਣ ਤਾਣ ਕੀਤਾ ਵਿਚਾਰੇ ਦਾ ਵੀ ਚੱਲ ਅਗਲਾ ਆਸ ਰੱਖਦਾ ਹੈ ਨਾ ਵੀ ਚੱਲ ਆਏ ਆ ਨਾ। ਅਤੇ ਬਹੁਤ ਵਧੀਆ ਬੰਦਾ ਟਾਈਮ 'ਤੇ ਪਹੁੰਚਿਆ ਉਹ ਅਤੇ ਵਧੀਆ ਉਹ ਇੰਗਲਿਸ਼ ਸਾਡੀ ਘੱਟ ਹੀ ਸਮਝਦਾ ਸੀ, ਉਹ ਸਾਡੀ ਭਾਸ਼ਾ ਨਹੀਂ ਸਮਝਦਾ ਸੀ, ਅਸੀਂ ਉਹਦੀ ਨਹੀਂ ਸਮਝਦੇ ਸੀ, ਪਰ ਫਿਰ ਕਿਤੇ ਨਾ ਕਿਤੇ ਫਿਰ ਵੀ ਸਾਡੀ ਅਟੈਚਮੈਂਟ ਸੀਗੀ ਉਸ ਬਾਈ ਦੇ ਨਾਲ, ਉਹਦੀ ਸਾਡੇ ਨਾਲ ਸੀਗੀ ਹੈ ਨਾ। ਕਿ ਦਿਲ ਦੀਆਂ ਤਾਰਾਂ ਕਹਿ ਸਕਦੇ ਹਾਂ, ਦਿਲ ਦੀਆਂ ਤਾਰਾਂ ਸਾਡੀਆਂ ਜੁੜੀਆਂ ਸੀਗੀਆਂ ਉਸ ਇਨਸਾਨ ਦੇ ਨਾਲ।
ਪੰਜਾਬ 'ਚ ਹੁੰਦਾ ਹੁਣ ਤਾਂ ਗੱਡੀਆਂ।
ਇੱਥੇ ਤੁਹਾਨੂੰ ਬੱਤੀਆਂ 'ਤੇ ਕੋਈ ਟਰੈਫਿਕ ਵਾਲਾ ਨਹੀਂ ਦਿਸੂਗਾ, ਕੋਈ ਵੀ ਟਰੈਫਿਕ ਮੁਲਾਜ਼ਮ ਇੱਥੇ ਨਹੀਂ ਖੜ੍ਹਾ ਹੁੰਦਾ। ਅਤੇ ਇਸ ਸਿਟੀ ਦੇ ਵਿੱਚ ਇੰਨੀ ਕੁ ਜ਼ਿਆਦਾ ਇਮਾਨਦਾਰੀ ਆ, ਕੋਈ ਚੋਰੀ ਨਹੀਂ, ਕੋਈ ਕ੍ਰਾਈਮ ਨਹੀਂ, ਕੁਛ ਨਹੀਂ ਹੈਗਾ, ਇੱਦਾਂ ਕੋਈ ਨਹੀਂ ਕਰਦਾ। ਇਮਾ ਇਮਾਨਦਾਰ ਲੋਕ ਨੇ ਸਾਰੇ। ਅਤੇ ਨਾ ਕਿਸੇ ਨੂੰ, ਹੁਣ ਆਪਾਂ ਗੱਡੀ 'ਚ ਬੈਠੇ ਹਾਂ, ਤੁਹਾਡੇ ਨਾਲ ਵਲੋਗ ਸ਼ੂਟ ਹੋ ਰਿਹਾ, ਤੁਸੀਂ ਇੱਕ ਵੀ ਹਾਰਨ ਦੀ ਆਵਾਜ਼ ਕਿਤੇ ਸੁਣੀ ਨਹੀਂ ਹੋਊਗੀ ਇੱਥੇ। ਆਹ ਦੇਖ ਲਓ ਗੱਡੀਆਂ ਕਿੰਨੀਆਂ ਆ ਰਹੀਆਂ ਨੇ, ਕੋਈ ਵੀ ਕਿਸੇ ਨੂੰ ਇੱਥੇ ਹਾਰਨ ਨਹੀਂ ਮਾਰਦਾ, ਕਿਸੇ ਨੂੰ ਕੋਈ ਨਹੀਂ ਹਾਰਨ ਮਾਰਦਾ ਇੱਥੇ। ਆਪਣੇ ਕੀ ਹੁੰਦਾ ਕਿ ਪਾਂ ਪਾਂ ਪੀ ਪੀ, ਇੱਥੇ ਬੁਰਾ ਮੰਨਦੇ ਆ ਕਿ ਆਪਾਂ ਕਿਸੇ ਨੂੰ ਗਾਲ ਕੱਢਤੀ ਜੇ ਜਾਂ ਹਾਰਨ ਮਾਰਤਾ ਅਤੇ ਉਹ ਇੱਕ ਬਰਾਬਰ ਹੀ ਆ। ਅਤੇ ਇੱਥੇ ਹਾਰਨ ਮਾਰਨਾ ਬੁਰਾ ਸਮਝਦੇ ਆ। ਅਤੇ ਦੇਖ ਲਓ ਵੀ ਕਿੰਨੀਆਂ ਗੱਡੀਆਂ ਨੇ, ਹਰੇਕ ਨੇ ਵਿੱਥ 'ਤੇ ਖੜ੍ਹਨਾ ਆਪੋ ਆਪਣੀ 'ਤੇ। ਇੱਦਾਂ ਨਹੀਂ ਗਾ ਕਿ ਵੀ ਆਪਣੇ ਆਟੋ ਆਇਆ ਚੱਕ ਕੇ ਮੂਹਰੇ ਲਾ ਤਾ, ਇੱਦਾਂ ਦਾ ਕੁਛ ਨਹੀਂ ਹੈਗਾ। ਅਤੇ ਮੌਸਮ ਅੱਜ ਫੇਰ ਬਾਰਿਸ਼ ਪਈ ਜਾਂਦੀ ਆ। ਜਿੱਥੇ ਨੂੰ ਜਾਣਾ ਢਾਈ ਘੰਟੇ ਜਾਣਾ, ਉਦੋਂ ਹਨੇਰਾ ਹੋ ਜਾਣਾ। ਅਤੇ ਆਰਾਮ ਕਰ ਲਈਏ ਥੋੜ੍ਹਾ ਚਿਰ, ਓਨਾ ਚਿਰ ਜਿੰਨਾ ਕੁ ਹੋ ਸਕੇ ਆਪਾਂ ਬਾਹਰਲਾ ਵਿਊ ਲੈਣ ਦੀ ਕੋਸ਼ਿਸ਼ ਕਰਾਂਗੇ ਰਾਤ ਦਾ। ਹਾਂਜੀ ਦੋਸਤੋ, ਸੋ ਇੱਥੇ ਨੈਕਸਟ ਲੈਵਲ ਦੀ ਕੋਈ ਇੱਥੇ ਟੈਕਨੋਲੋਜੀ ਵਰਤੀ ਗਈ ਆ। ਦੇਖੋ ਪੁਲਾਂ ਦੇ ਥੱਲੇ ਦੀ ਪੁਲ ਤੇ ਉੱਪਰ ਦੀ ਪੁਲ, ਤਿੰਨ ਤਿੰਨ ਚਾਰ ਚਾਰ ਪੁਲ ਹੇਠ ਉੱਤੇ ਹੋ ਜਾਂਦੇ ਆ। ਇਸ ਟਾਈਮ ਅਸੀਂ ਹੈਗੇ ਆ ਮੇਨ ਹਾਈਵੇ ਤੇ। ਤੇ ਪਹਿਲਾਂ ਆਪਣਾ ਸਿਟੀ ਦੇ ਵਿੱਚ ਸੀਗਾ, ਸਿਟੀ ਦੇ ਵਿੱਚ ਸੜਕਾਂ ਤੁਹਾਨੂੰ ਪਤਾ ਉੱਡੀਆਂ ਹੀ ਹੁੰਦੀਆਂ, ਹੁਣ ਵੱਡੇ ਹਾਈਵੇ ਤੇ ਅੱਜ ਪਹਿਲੇ ਦਿਨ ਚੜ੍ਹੇ ਹਾਂ ਅਸੀਂ। ਦੇਖੋ ਪੁਲ ਕਿੱਦਾਂ ਹਨਾ, ਤੇ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿ ਕਿੱਧਰ ਦੀ ਚੜ੍ਹਨਾ। ਇੱਕ ਵਾਰੀ ਚੜ੍ਹ ਕੇ ਗਲਤ ਪਤਾ ਨਹੀਂ ਕਿੱਥੇ ਜਾ ਕੇ ਗਲਤ ਉਤਰਨਾ ਪੈਣਾ ਜਾ ਕੇ। ਸੋ ਇੱਥੋਂ ਵਾਲੇ ਸਾਰੇ ਭੇਤੀ ਆ ਤੇ ਭਾਸ਼ਾ ਬਿਲਕੁਲ ਸਮਝ ਨਹੀਂ ਆਉਂਦੀ ਬੋਰਡਾਂ 'ਤੇ ਕੀ ਲਿਖੀ ਆ, ਬਿਲਕੁਲ ਸਮਝ ਨਹੀਂ ਆਉਂਦੀ ਗੀ। ਤੇ ਇੰਗਲਿਸ਼ ਵੀ ਬਹੁਤ ਘੱਟ ਸਮਝਦੇ ਆ ਇਹ ਬਾਈ ਹੁਣੀ। ਸੋ ਇਹ ਚਾਈਨੀਜ਼ ਜ਼ਿਆਦਾ ਬੋਲਦੇ ਆ, ਚਾਈਨੀਜ਼ ਭਾਸ਼ਾ ਬਾਹਲੀ ਚੱਲਦੀ ਆ ਇੱਧਰ। ਲਓ ਜੀ, ਸੀ ਐਨ ਜੀ ਫਿਲ ਹੋ ਰਹੀ ਆ ਗੱਡੀ ਦੇ ਵਿੱਚ ਤੇ ਪੰਪ, ਸੌਰੀ ਮੈਂ ਪਹਿਲਾਂ ਕਹਿ ਗਿਆ ਸੀਗਾ ਇੱਧਰ ਚਾਈਨੀਜ਼ ਚਾਈਨੀਜ਼ ਨਹੀਂ ਹੈਗੀ, ਸਾਨੂੰ ਚਾਈਨੀਜ਼ ਵਰਗੀ ਲੱਗਦੀ ਸੀ, ਪਰ ਥਾਈ ਭਾਸ਼ਾ ਬੋਲਦੇ ਆ। ਥਾਈ ਤੇ ਚਾਈਨੀਜ਼ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਇਹ ਥਾਈ ਲੈਂਗੁਏਜ ਬੋਲਦੇ ਆ ਤੇ ਸਾਨੂੰ ਚਾਈਨੀਜ਼ ਵਰਗੀ ਲੱਗੀ, ਮੈਂ ਕਿਹਾ ਚਾਈਨੀਜ਼ ਹੀ ਬੋਲਦੇ ਆ, ਚਾਹੇ ਥਾਈ ਬੋਲੀ ਜਾਣ ਚਾਹੇ ਚਾਈਨੀਜ਼ ਬੋਲੀ ਜਾਣ, ਸਾਨੂੰ ਤਾਂ ਇੱਕੋ ਜਿਹੀ ਲੱਗਦੀ ਇੱਥੇ ਨਾ। ਤੇ ਇੱਧਰ ਫਿਲਿੰਗ ਸਟੇਸ਼ਨ ਤੁਹਾਨੂੰ ਦਿਖਾਉਣੇ ਆ, ਵੱਖਰੇ ਚੀਜ਼ਾਂ ਸਾਰੀਆਂ। ਇੱਧਰ ਪੰਪ, ਇੱਦਾਂ ਗੱਡੀਆਂ ਛੱਡ ਕੇ ਉਹ ਬਾਈ ਉੱਧਰ ਚਲਾ ਗਿਆ ਆਪ, ਤੇ ਵੀ ਆਪੇ ਉਹਨਾਂ ਨੇ ਭਰ ਕੇ ਤੇ ਆਪ ਹੀ ਲਾ ਦੇਣੀ ਹੈ ਸੀ ਐਨ ਜੀ ਗੈਸ। ਆ ਆਪਣੀ ਗੱਡੀ 'ਚ ਫਿਲਿੰਗ ਹੋ ਰਹੀ ਆ, ਗੈਸ ਭਰ ਰਹੀ ਹੈ, ਇਸ 'ਚ ਜਾ ਰਹੀ ਹੈ। ਉਹ ਲਾ ਕੇ ਪਾਸੇ ਹੋ ਗਏ ਬਾਈ ਹੁਣੀ ਹਨਾ, ਤੇ ਸਾਡੇ ਵਾਲੇ ਮਾਤਰੇ ਵਿੱਚ ਹੀ ਬੈਠੇ ਠਾਹ ਵੀ ਕਰ ਸਕਦੀ ਹੈ ਇਹ। ਆਹ ਵੈਨ ਆਪਾਂ ਨੂੰ ਲੈਣ ਆਈ ਸੀ।
ਹਾਂ, ਕਿਵੇਂ ਆ? ਲੰਮੇ ਪੈ ਗਏ ਇਧਰ ਓਏ, ਸੁੱਤੇ ਪਏ ਆਏ ਮਤਲਬ। ਆ ਵੀ ਠੀਕ ਹੈ ਕੰਮ ਹੈ। ਹਾਂਜੀ ਦੋਸਤੋ, ਸੋ ਪਹੁੰਚ ਗਏ ਅਸੀਂ ਪਤਾਇਆ, ਪਟਾਇਆ ਪਟਾਇਆ ਪਤਾਇਆ ਕਹਿੰਦੇ ਨੇ ਪੰਜਾਬੀ ਚ, ਪਟਾਇਆ ਵੈਸੇ ਹਨਾ। ਤੇ ਪਹੁੰਚ ਗਏ ਉਹ ਜਗ੍ਹਾ ਤੇ ਜਿੱਥੇ ਆ ਕੇ ਧਰਤੀ ਮੁੱਕ ਜਾਂਦੀ ਮਿੱਤਰੋ, ਠੀਕ ਆ। ਇੱਥੇ ਆ ਕੇ ਧਰਤੀ ਖਤਮ ਹੋ ਜਾਂਦੀ ਆ, ਮਿੱਟੀ ਖਤਮ ਹੋ ਜਾਂਦੀ ਇੱਥੇ, ਧਰਤੀ ਖਤਮ ਹੋ ਜਾਂਦੀ ਆ ਤੇ ਡਾਇਨਾਸੌਰ ਸ਼ੁਰੂ ਹੋ ਜਾਂਦੇ ਆ ਇੱਥੇ ਆ ਕੇ।
ਖਤਮ ਹੋ ਗਏ ਵੀ।
ਪਰ ਇਹ ਵੀ ਖਤਮ ਹੋ ਗਏ ਵਿਚਾਰੇ ਟਾਈਮ ਦੇ ਹਿਸਾਬ ਦੇ ਨਾਲ, ਹਨਾ। ਲਓ ਜੀ, ਮੇਰੀ ਫੇਵਰਟ ਜਗ੍ਹਾ, ਪਰ ਰਾਤ ਹੋ ਗਈ ਆ ਸਾਨੂੰ ਇੱਥੇ ਪਹੁੰਚਦਿਆਂ ਨੂੰ, ਕਿਉਂਕਿ ਜਿੱਥੇ ਸਾਡਾ ਪ੍ਰੋਗਰਾਮ ਸੀ ਉੱਥੋਂ ਕਾਫੀ ਜ਼ਿਆਦਾ ਦੂਰ ਸੀਗੇ ਅਸੀਂ, ਤੇ ਸਾਨੂੰ ਢਾਈ ਤਿੰਨ ਘੰਟੇ ਲੱਗ ਗਏ ਆ। ਖਾਣਾ ਖੂਣਾ ਆਪਣਾ ਹੋ ਗਿਆ ਤੇ ਹੁਣ ਆਪਾਂ ਇੰਡੀਅਨ ਫੂਡ ਪਹਿਲਾਂ ਹੀ ਵੇਖ ਕੇ ਆ ਗਏ, ਕਹਿੰਦੇ ਹਾਂ ਤੁਸੀਂ ਇੰਡੀਅਨ ਖਾਣਾ ਖਾ ਲਓ। ਤੇ ਹੁਣ ਇਹ ਧਰਤੀ ਦਾ ਸਿਰਾ ਜਿਹੜਾ ਹੈਗਾ ਵਾ, ਉੱਥੇ ਆਪਾਂ ਤੁਹਾਨੂੰ ਵਿਖਾਉਣੇ ਆ ਬੀਚ, ਜਿੱਥੇ ਆ ਕੇ ਧਰਤੀ ਮੁੱਕ ਜਾਂਦੀ। ਮੇਰੀ ਫੇਵਰਟ ਜਗ੍ਹਾ ਵਾ ਬੀਚ। ਸੋ ਮਿਊਜ਼ਿਕ ਵੱਜੀ ਜਾਂਦਾ, ਸਾਰੇ ਇੰਜੋਏ ਕਰ ਰਹੇ ਆ, ਠੀਕ ਆ, ਤੇ ਘੈਂਟ ਮਾਹੌਲ ਆ। ਰਾਤ ਦਾ ਮੌਸਮ ਮੈਨੂੰ ਵੈਸੇ ਹੀ ਵਧੀਆ ਲੱਗਦਾ ਹਨਾ। ਤੇ ਸਾਰੇ ਆਪੋ ਆਪਣੇ, ਕੋਈ ਖਾ ਰਿਹਾ, ਕੋਈ ਡਾਂਸ ਕਰ ਰਿਹਾ, ਕੋਈ ਗਾ ਰਿਹਾ, ਕੋਈ ਸੁਣ ਰਿਹਾ, ਕੋਈ ਬੀਚ ਵੱਲ ਨੂੰ ਜਾ ਰਿਹਾ ਸਾਡੇ ਵਰਗਾ ਹਨਾ। ਚਲੋ ਆ ਫਿਰ ਤੁਹਾਨੂੰ ਦਿਖਾਉਣੇ ਆ, ਸਾਹਮਣੇ ਆ ਗਿਆ ਬੀਚ। ਵਾਹ ਕਿਆ ਬਾਤਾਂ। ਲੈ ਬਈ ਮਿੱਤਰਾ, ਚਪਲਾਂ ਲਾ ਕੇ ਮੁੰਡੇ ਨੇ ਰੱਖ ਲਿਆ ਕਿ ਰੇਤਾ ਦੇ ਉੱਤੇ ਪੈਰ ਬੀਚ ਦੀ ਧਰਤੀ ਤੇ, ਨਾ ਸੌਰੀ ਥਾਈਲੈਂਡ ਦੀ ਧਰਤੀ ਤੇ। ਸੋ ਮਾਹੌਲ ਦੇਖੋ ਕਿੰਨਾ ਘੈਂਟ ਆ। ਲਓ ਜੀ, ਸਾਡੇ ਵਾਲੇ ਤਾਂ ਉਹ ਪਹੁੰਚੇ ਵੀ ਖੜੇ ਆ, ਕੋਈ ਫਿਸ਼ਿੰਗ ਕਰੀ ਜਾਂਦਾ। ਵਾਹ, ਮੰਨਾ ਮਿੰਨਾ ਮਿਊਜ਼ਿਕ ਚੱਲ ਰਿਹਾ। ਸੋ ਕਿਆ ਬਾਤਾਂ ਨੇ, ਵਾਹ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਵਾਹ ਜੀ ਵਾਹ। ਹਾਂ, ਆਹ ਚੀਜ਼, ਆਹ ਚੀਜ਼, ਆਹ ਚੀਜ਼ ਖਿੱਚਦੀ ਆ ਮੈਨੂੰ ਬੀਚ ਵੱਲ ਨੂੰ। ਓ ਮੁੰਡਿਓ, ਕਿਵੇਂ ਹੋ?
ਵਧੀਆ ਜੀ।
ਆ ਜੀ ਵਾਹ।
ਨਜ਼ਾਰਾ ਦੇਖ ਰਹੇ ਆ।
ਇਹਦਾ ਬਈ ਹਜੇ ਬੰਨ ਲਏ ਵੇ ਉਹਨਾਂ ਨੇ, ਦੇਖੋ ਚਾਰ ਚਫੇਰੇ। ਨਹੀਂ, ਪਾਣੀ ਇੱਥੇ ਬਹੁਤ ਅੱਗੇ ਤੱਕ ਜਾਵੇ, ਪ੍ਰੈਸ਼ਰ ਬਹੁਤ ਹੈ ਇਹਦਾ।
ਨਾ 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 ਨਾ, ਸਮੁੰਦਰਾਂ ਨੂੰ ਬੰਨ ਕਿਸੇ ਨੇ ਨਹੀਂ ਲਾਇਆ ਮੁੰਡਿਆ ਅੱਜ ਤਾਈਂ। ਘਬਰਾ ਨਾ, ਤੈਨੂੰ ਕੱਲ੍ਹ ਨੂੰ ਸਮਝਾਉਂਗੇ ਕਾਹਦਾ ਹੈਗਾ।
ਹੂੰ।
ਹਾਂ
ਉਹ ਦਿਨੇ ਆਵਾਂਗੇ, ਦਿਨੇ ਪਤਾ ਲੱਗੂ।
ਵਾਹ ਜੀ, ਤੇ ਦੇਖ ਕੇ ਕਿੰਨਾ ਘੈਂਟ ਲੱਗਦਾ ਕੰਮ ਨਾ।
ਨਹੀਂ, ਹੋਰ ਕਾਹਦਾ ਹੁੰਦਾ ਬਈ ਇਹ?
ਉਹ ਦੂਰ ਤੱਕ ਜਹਾਜ਼ ਫਿਰਦੇ ਨੇ।
ਵਿੱਚ ਜਹਾਜ਼ ਹੈ।
ਹੂੰ।
ਇਹ ਇਹਨਾਂ ਨੇ ਕੋਈ ਏਰੀਆ ਕਵਰ ਕੀਤਾ ਕਿਉਂਕਿ ਛੱਲਾਂ ਨੂੰ ਨਹੀਂ ਰੋਕ ਸਕਦੇ।
ਆਪਾਂ ਪਾਣੀ ਪੀਂਦੇ ਹਾਂ।
ਅੱਛਾ।
ਹੂੰ, ਇਹ ਕੋਈ ਏਰੀਆ ਇਹਨਾਂ ਨੇ ਕਵਰ ਕੀਤਾ ਹੋਇਆ ਇਹਦੇ ਵਿੱਚ ਇਹਦੇ।
ਉਹ ਵੇਖੋ ਕਿਸ਼ਤੀਆਂ ਖੜੀਆਂ ਦੀਂਦੀ।
ਹਾਂ, ਵੀ ਜਾਂ ਕਿਸ਼ਤੀਆਂ ਇਸ ਏਰੀਏ 'ਚ ਨਾ ਆ ਸਕਣ, ਜਾਂ ਕੋਈ ਇਹਨਾਂ ਨੇ ਕੋਈ ਬਾਰਡਰ ਲਾਈਨ ਬਣਾਈ ਹੋਈ ਆ ਆਪਦੀ ਲਾ ਕੇ।
ਉਹ ਵੇਖ ਉਧਰ ਤੱਕ ਉਹ ਜਹਾਜ਼ ਖੜੇ, ਉਹ ਵੇਖ ਉਹ ਜਹਾਜ਼ ਖੜੇ। ਹਾਂ, ਆ ਮੱਛੀਆਂ ਫੜਨ ਨੂੰ।
ਹੂੰ, ਲਓ ਜੀ ਬਾਈ ਜੀ, ਜੀਰੇ ਨਾਲ ਮੱਛੀਆਂ ਫੜਨ ਲੱਗਾ।
ਉਹ ਮਾਰੀ ਕਿੰਨੀ ਦੂਰ।
ਕਿੱਥੇ ਗਈ ਉਹ? ਬੜੀ ਦੂਰ ਗਈ ਓਏ।
ਉਹ ਬਹੁਤ
ਹੈਂ,
ਵਾਹ, ਇੱਥੇ ਬਹਿ ਜਾਣਾ, ਆਪੇ ਫੜੀ ਜਾਣੀ, ਜਦੋਂ ਪਤਾ ਲੱਗ ਗਿਆ ਖਿੱਚ ਪੈ ਜਾਣੀ।
ਠੀਕ ਆ। ਸੋ ਹਾਂਜੀ ਦੋਸਤੋ, ਸੋ ਅਸੀਂ ਇਸ ਟਾਈਮ ਦੱਸਿਆ ਤੁਹਾਨੂੰ ਪਤਾਇਆ ਬੀਚ ਤੇ ਆ। ਸੋ ਮਾਹੌਲ ਬਹੁਤ ਸੋਹਣਾ ਤੇ ਦੁਨੀਆਦਾਰੀ ਬੜੀ ਸੋਹਣੀ ਲੱਗਦੀ ਆ। ਕੋਈ ਖਾ ਰਿਹਾ, ਕੋਈ ਖੇਡ ਰਿਹਾ, ਕੋਈ ਫਿਸ਼ਿੰਗ ਕਰ ਰਿਹਾ ਇਧਰਲੇ ਪਾਸੇ, ਹਨਾ। ਇਧਰਲੇ ਪਾਸੇ ਆਪਣਾ ਬੀਚ ਆ ਗਿਆ, ਦਿਖਾ ਦਿਓ ਮਾੜਾ ਜਿਹਾ। ਇਧਰਲੇ ਪਾਸੇ ਸਾਰਾ ਬੀਚ ਆ ਗਿਆ ਤੇ ਇਹ ਰਾਤ ਦਾ ਮਾਹੌਲ ਆ। ਸਮੁੰਦਰ ਦਾ ਪਾਣੀ ਇਹ ਥੱਲੇ ਨੀਚੇ ਉਤਰਿਆ ਹੋਇਆ ਵਾ, ਕਿਉਂਕਿ ਤੁਹਾਨੂੰ ਪਤਾ ਕਿ ਜਵਾਰ ਭਾਟਾ ਹਨਾ ਜਦੋਂ ਆਉਂਦਾ ਜਾਂ ਜਾਂਦਾ, ਉਦੋਂ ਪਾਣੀ ਦਾ ਲੈਵਲ ਤਾਂਹ ਠਾਂ ਥੱਲੇ ਉੱਪਰ ਥੱਲੇ ਹੁੰਦਾ ਰਹਿੰਦਾ ਵਾ, ਹਨਾ। ਤੇ ਹੁਣ ਲੈਵਲ ਪਾਣੀ ਦਾ ਥੱਲੇ ਗਿਆ ਹੋਇਆ ਵਾ ਤੇ ਇਸ ਕਰਕੇ ਥੋੜਾ ਪਾਣੀ ਦੂਰ ਲੱਗਦਾ ਵਾ, ਠੀਕ ਆ। ਤੇ ਕੱਲ ਨੂੰ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਹੁਣ ਸਿਰਫ ਗੇੜਾ ਕੱਢਣ ਆਏ ਸੀਗੇ ਇੱਥੇ, ਸਿਰਫ ਸਾਡੇ ਕੋਲੇ ਪੰਦਰਾਂ ਵੀਹ ਮਿੰਟ ਸੀਗੇ। ਸੋ ਤੁਹਾਡੇ ਲਈ ਅਸੀਂ ਵੀਡੀਓ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਉਂਕਿ ਅੱਜ ਦਾ ਜਿਹੜਾ ਟਾਈਮ ਆ ਨਾ, ਟੈਨਸ਼ਨਾਂ ਹਰੇਕ ਦੀ ਲਾਈਫ ਦੇ ਵਿੱਚ ਹੈਗੀਆਂ, ਹਨਾ। ਸੋ ਸਾਰੀਆਂ ਕੰਟਰੀਆਂ ਤੋਂ ਇੱਥੇ ਲੋਕ ਆਉਂਦੇ ਨੇ ਤੇ ਆਪਦੀਆਂ ਫੈਮਲੀਆਂ ਦੇ ਨਾਲ ਵੀ ਆਉਂਦੇ ਨੇ, ਇਕੱਲੇ ਵੀ ਆਉਂਦੇ ਨੇ, ਹਨਾ, ਤੇ ਆਪਦੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਹਨਾ। ਕਿਉਂਕਿ ਜਦੋਂ ਬੰਦਾ ਥੱਕ ਜਾਂਦਾ ਸਾਰੇ ਪਾਸੋਂ, ਥੋੜ੍ਹਾ ਦਿਮਾਗ ਹੋਰ ਪਾਸੇ ਹੋ ਜਾਂਦਾ, ਬਾਹਰਲਾ ਮਾਹੌਲ ਦੇਖ ਕੇ ਮਨ ਚੇਂਜ ਹੋ ਜਾਂਦਾ, ਹਨਾ। ਸੋ ਆਹ ਦੇਖੋ, ਸਾਰੇ ਬੱਚੇ ਵੀ ਬੈਠੇ ਹੋਏ ਆ ਇੱਥੇ। ਸੋ ਬਹੁਤ ਰੰਗੀ ਦੁਨੀਆ ਇੱਥੇ, ਬਹੁਤ ਰੰਗੀ ਦੁਨੀਆ ਹੈਗੀ ਆ, ਸਾਰੇ ਇੱਥੇ ਇੰਜੋਏ ਕਰਦੇ ਨੇ। ਤੇ ਮੈਨੂੰ ਮੇਰਾ ਫੇਵਰੇਟ ਮਾਹੌਲ ਹੈਗਾ ਰਾਤ ਦਾ, ਹਨਾ, ਕਿ ਮੈਨੂੰ ਦਿਨੇ ਘੁੰਮਣਾ ਬਹੁਤ ਬੋਰਿੰਗ ਲੱਗਦਾ, ਬਟ ਜਿਹੜਾ ਰਾਤ ਨੂੰ ਆ, ਰਾਤ ਨੂੰ ਜਦੋਂ ਲਾਈਟਾਂ ਵਗੈਰਾ ਸਾਰੀਆਂ ਇੱਦਾਂ ਜਗਦੀਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਲਾਈਟਾਂ, ਤੇ ਇਹ ਮੈਨੂੰ ਵਧੀਆ ਲੱਗਦੀ ਆ ਕਿ ਮਾਹੌਲ ਠੰਡਾ ਹੁੰਦਾ ਰਾਤ ਨੂੰ, ਥੋੜ੍ਹੀ ਸ਼ਾਂਤੀ ਹੁੰਦੀ ਹੈ, ਲਾਈਟ ਲਾਈਟ ਮਿਊਜ਼ਿਕ ਚੱਲਦਾ ਹੁੰਦਾ, ਤੇ ਮੈਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ, ਹਨਾ। ਤੇ ਬਾਕੀ ਸਭ ਦੀ ਆਪੋ ਆਪਣੀ ਚੁਆਇਸ ਆ, ਕਿੱਦਾਂ ਨੂੰ ਕਿਸੇ ਨੂੰ ਦਿਨੇ ਘੁੰਮਣਾ ਵਧੀਆ ਲੱਗਦਾ, ਕਿਸੇ ਨੂੰ ਰਾਤ ਨੂੰ ਘੁੰਮਣਾ ਵਧੀਆ ਲੱਗਦਾ। ਤੇ ਹੁਣ ਤੁਹਾਨੂੰ ਆਪਾਂ ਅੱਜ ਵਾਲੇ ਵਲੋਗ ਦੀ ਹਾਜ਼ਰੀ ਇੰਨੀ ਕੁ ਛੋਟੇ ਜਿਹੇ ਪ੍ਰਵਾਨ ਕਰਿਓ, ਤੇ ਆਪਾਂ ਹੁਣ ਤੁਹਾਨੂੰ ਕੱਲ੍ਹ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦਿਨ ਦਾ ਵਿਊ ਦਿਖਾਵਾਂਗੇ। ਇਹ ਰਾਤ ਦਾ ਵਿਊ ਆ, ਤੇ ਤੁਹਾਨੂੰ ਫਿਰ ਕੱਲ੍ਹ ਦਿਨ ਦਾ ਵਿਊ ਦਿਖਾਵਾਂਗੇ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੇ ਵਲੋਗ ਕਿੱਦਾਂ ਲੱਗਦੇ ਆ। ਠੀਕ ਆ, ਫਿਰ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।